ਹੈਲੋ ਫਰੈਂਡ, ਹਾਂਜੀ, ਆਪ ਸਭ ਦਾ ਸਵਾਗਤ ਹੈ ਜੀ Exam victory ਵਿੱਚ। ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰਨ ਵਾਲੇ ਸਟੂਡੈਂਟ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦੇਣ, ਤਾਂ ਜੋ ਉਹਨਾਂ ਨੂੰ ਟਾਈਮ ਟੂ ਟਾਈਮ ਵੀਡੀਓ the notification ਹੈਗਾ ਜਿਹੜਾ ਉਹ ਮਿਲਦਾ ਰਹੇ। ਤੇ ਇਸ ਤੋਂ ਪਹਿਲਾਂ ਫਿਰ ਆਪਾਂ ਜਿਹੜੇ ਹੈਗੇ ਗ੍ਰਾਮਰ ਪਾਰਟ ਹੈਗਾ ਜਿਹੜਾ ਇਹ ਕੰਪਲੀਟ ਕਰ ਲੈਂਦੇ ਹੈਗੇ। ਜਿਨ੍ਹਾਂ ਨਿਯਮਾਂ ਦੁਆਰਾ ਕਿਸੇ ਭਾਸ਼ਾ ਦਾ ਸਹੀ ਗਿਆਨ ਪ੍ਰਾਪਤ ਕੀਤਾ ਜਾਵੇ, ਉਹਨਾਂ ਨਿਯਮਾਂ ਨੂੰ ਕੀ ਕਿਹਾ ਜਾਂਦਾ ਹੈ? ਵਿਆਕਰਨ। ਜਿਸ ਦੁਆਰਾ ਅੱਖਰ, ਲਗਾ ਮਾਤਰਾ, ਲਗਾਖਰ ਦਾ ਗਿਆਨ ਹੁੰਦਾ ਹੈ, ਉਸ ਨੂੰ ਕੀ ਕਹਿੰਦੇ ਹਨ? ਵਰਨਬੋਧ। ਜਿਸ ਦੁਆਰਾ ਸ਼ਬਦਾਂ ਦਾ ਪੂਰਾ ਗਿਆਨ ਪ੍ਰਾਪਤ ਕੀਤਾ ਜਾਂਦਾ ਹੈ ਨੂੰ ਕੀ ਕਹਿੰਦੇ ਹਨ? ਵਾਕਬੋਧ, ਵਰਨਬੋਧ, ਸ਼ਬਦਬੋਧ ਜਾਂ ਬੋਲਚਾਲ ਦੀ ਬੋਲੀ? ਸ਼ਬਦਬੋਧ। ਜਿਸ ਦੁਆਰਾ ਵਾਕ ਰਚਨਾ ਅਤੇ ਉਹਨਾਂ ਦੀ ਬਣਤਰ ਦਾ ਗਿਆਨ ਹੁੰਦਾ ਹੈ, ਉਸ ਨੂੰ ਕੀ ਕਹਿੰਦੇ ਹਨ? ਵਾਕਬੋਧ, ਬੋਲੀ, ਵਰਨਬੋਧ ਜਾਂ ਸ਼ਬਦਬੋਧ? ਤਾਂ ਵਾਕਬੋਧ। ਮਨ ਦੇ ਭਾਵਾਂ ਨੂੰ ਪ੍ਰਗਟ ਕਰਨ ਲਈ ਸ਼ਬਦਾਂ ਰਾਹੀਂ ਜਿਹੜੇ ਵਿਚਾਰ ਪ੍ਰਗਟਾਏ ਜਾਂਦੇ ਹਨ, ਉਹਨਾਂ ਨੂੰ ਕੀ ਕਿਹਾ ਜਾਂਦਾ ਹੈ? ਉਹਨਾਂ ਨੂੰ ਬੋਲੀ ਕਿਹਾ ਜਾਂਦਾ ਹੈ। ਜਿਹੜੀ ਬੋਲੀ ਦੀ ਵਰਤੋਂ ਅਸੀਂ ਹਰ ਰੋਜ਼ ਇੱਕ ਦੂਜੇ ਨਾਲ ਗੱਲਬਾਤ ਕਰਨ ਲਈ ਕਰਦੇ ਹਾਂ, ਉਸ ਨੂੰ ਕੀ ਕਹਿੰਦੇ ਹਨ? ਲਿਖਤੀ ਬੋਲੀ, ਬੋਲੀ, ਮਾਂ ਬੋਲੀ ਜਾਂ ਬੋਲਚਾਲ ਦੀ ਬੋਲੀ? ਬੋਲਚਾਲ ਦੀ ਬੋਲੀ। ਜਿਹੜੀ ਬੋਲੀ ਸਾਹਿਤ ਰਚਨਾ ਕਰਨ ਦੇ ਸਮੇਂ ਵਰਤੀ ਜਾਂਦੀ ਹੈ, ਉਸ ਨੂੰ ਕੀ ਕਹਿੰਦੇ ਹਨ? ਬੋਲਚਾਲ ਦੀ ਬੋਲੀ, ਆਮ ਬੋਲੀ, ਲਿਖਤੀ ਬੋਲੀ ਜਾਂ ਮਾਂ ਬੋਲੀ? ਲਿਖਤੀ ਬੋਲੀ। ਆਪਣੀ ਗੱਲ ਦੌਰਾਨ ਜੋ ਆਵਾਜ਼ਾਂ ਅਸੀਂ ਆਪਣੇ ਮੂੰਹ ਰਾਹੀਂ ਕੱਢਦੇ ਹਾਂ, ਉਹਨਾਂ ਨੂੰ ਕੀ ਕਹਿੰਦੇ ਹਨ? ਉਹਨਾਂ ਨੂੰ ਸ਼ਬਦ ਕਹਿੰਦੇ ਹਨ। ਜਿਨ੍ਹਾਂ ਸ਼ਬਦਾਂ ਦਾ ਕੋਈ ਅਰਥ ਨਿਕਲਦਾ ਹੋਵੇ, ਉਹਨਾਂ ਨੂੰ ਕੀ ਕਿਹਾ ਜਾਂਦਾ ਹੈ? ਉਹਨਾਂ ਨੂੰ ਸਾਰਥਕ ਸ਼ਬਦ ਕਿਹਾ ਜਾਂਦਾ ਹੈ। ਜਿਨ੍ਹਾਂ ਸ਼ਬਦਾਂ ਦਾ ਕੋਈ ਅਰਥ ਨਾ ਹੋਵੇ, ਉਹਨਾਂ ਨੂੰ ਕੀ ਕਿਹਾ ਜਾਂਦਾ ਹੈ? ਉਹਨਾਂ ਨੂੰ ਨਿਰਾਰਥਕ ਸ਼ਬਦ ਕਿਹਾ ਜਾਂਦਾ ਹੈ। ਬੋਲੀ ਨੂੰ ਲਿਖਣ ਸਮੇਂ ਜਿਨ੍ਹਾਂ ਚਿੰਨ੍ਹਾਂ ਦੀ ਵਰਤੋਂ ਕੀਤੀ ਜਾਂਦੀ ਹੈ, ਉਹਨਾਂ ਨੂੰ ਕੀ ਕਿਹਾ ਜਾਂਦਾ ਹੈ? ਉਹਨਾਂ ਨੂੰ ਲਿਪੀ ਕਿਹਾ ਜਾਂਦਾ ਹੈ। ਹੇਠ ਲਿਖੇ ਸ਼ਬਦਾਂ ਵਿੱਚੋਂ ਸਾਰਥਕ ਸ਼ਬਦ ਕਿਹੜਾ ਹੈ? ਰੋਟੀ, ਕੁਲਮ, ਦੁੱਧ। ਤਾਂ ਕਿਤਾਬ ਜਿਹੜਾ ਇਹਦਾ ਸਹੀ ਆਨਸਰ ਆਊਗਾ, ਬਾਕੀ ਜਿਹੜੇ ਤਿੰਨ ਆਪਸ਼ਨਾਂ ਗਲਤ ਨੇ। ਹੇਠ ਲਿਖੇ ਸ਼ਬਦਾਂ ਵਿੱਚੋਂ ਨਿਰਾਰਥਕ ਸ਼ਬਦ ਕਿਹੜਾ ਹੈ? ਮਕਾਨ, ਚਾਕੂ, ਕਤੂਬ, ਕਾਪੀ। ਇਹਦੇ ਵਿੱਚੋਂ ਤਿੰਨ ਆਪਸ਼ਨਾਂ ਸਹੀ ਨੇ ਤੇ ਕਤੂਬ ਆ ਜਿਹੜਾ ਉਹ ਗਲਤ ਹੈਗਾ। ਪੰਜਾਬੀ ਵਰਣਮਾਲਾ ਨੂੰ ਕੀ ਕਿਹਾ ਜਾਂਦਾ ਹੈ? ਸ਼ਿਰਫੀ, ਬਾਵਨ ਅੱਖਰੀ, 35 ਜਾਂ ਬਾਰਾਮਾਹ? 35 ਕਿਹਾ ਜਾਂਦਾ ਹੈ।
ਫਾਰਸੀ ਬੋਲੀ ਦੇ ਪ੍ਰਭਾਵ ਕਾਰਨ ਕਿਹੜੇ ਅੱਖਰ ਹੇਠ ਬਿੰਦੀ ਲਾਈ ਜਾਂਦੀ ਹੈ? ਖੱਖੇ ਪੈਰ, ਗੱਗੇ ਪੈਰ, ਜੱਜੇ ਪੈਰ, ਫੱਫੇ ਪੈਰ ਤੇ ਸੱਸੇ ਪੈਰ ਜਿਹੜੀ ਬਿੰਦੀ ਹੈ ਉਹ ਲਾਈ ਜਾਂਦੀ ਹੈ। ਜਿਹੜੇ ਅੱਖਰ ਕਿਸੇ ਹੋਰ ਅੱਖਰਾਂ ਦੇ ਨਾਲ ਮੇਲ ਤੋਂ ਬਿਨਾਂ ਹੀ ਬੋਲੇ ਜਾਣ, ਉਹਨਾਂ ਨੂੰ ਕੀ ਕਿਹਾ ਜਾਂਦਾ ਹੈ? ਉਹਨਾਂ ਨੂੰ ਸਵਰ ਕਿਹਾ ਜਾਂਦਾ ਹੈ। ਜਿਹੜੇ ਅੱਖਰ ਦੂਜੇ ਅੱਖਰਾਂ ਲਗਾ ਮਾਤਰਾਵਾਂ ਨਾਲ ਮਿਲ ਕੇ ਆਪਣੀ ਆਵਾਜ਼ ਪੈਦਾ ਕਰਨ, ਉਹਨਾਂ ਨੂੰ ਕੀ ਕਿਹਾ ਜਾਂਦਾ ਹੈ? ਸਵਰ ਕਿਹਾ ਜਾਂਦਾ, ਵਿਅੰਜਨ ਕਿਹਾ ਜਾਂਦਾ, ਅਨੁਨਾਸਿਕ ਕਿਹਾ ਜਾਂਦਾ ਜਾਂ ਵਰਨ? ਉਹਨਾਂ ਨੂੰ ਵਿਅੰਜਨ ਕਿਹਾ ਜਾਂਦਾ ਹੈ। ਜਿਹੜੇ ਅੱਖਰ ਨੂੰ ਬੋਲਣ ਸਮੇਂ ਨੱਕ ਵਿੱਚੋਂ ਆਵਾਜ਼ਾਂ ਨਿਕਲੇ, ਉਹਨਾਂ ਨੂੰ ਕੀ ਕਿਹਾ ਜਾਂਦਾ ਹੈ? ਅਨੁਨਾਸਿਕ। ਜਿਹੜੇ ਸ਼ਬਦ, ਜਿਹੜੇ ਚਿੰਨ੍ਹ ਅੱਖਰਾਂ ਦੇ ਉਚਾਰਨ ਵਿੱਚ ਸਹਾਇਤਾ ਕਰਦੇ ਹਨ, ਉਹਨਾਂ ਨੂੰ ਕੀ ਕਿਹਾ ਜਾਂਦਾ ਹੈ? ਉਹਨਾਂ ਨੂੰ ਲਗਾ ਮਾਤਰਾ ਕਿਹਾ ਜਾਂਦਾ ਹੈ। ਇਕੱਲੇ ਸ਼ਬਦਾਂ ਨੂੰ ਕੀ ਕਿਹਾ ਜਾਂਦਾ ਹੈ ਜਿਨ੍ਹਾਂ ਦਾ ਕੋਈ ਚਿੰਨ੍ਹ ਨਾ ਹੋਵੇ? ਸਿਹਾਰੀ, ਬਿਹਾਰੀ, ਮੁਕਤਾ ਜਾਂ ਕੰਨਾ। ਜਿਨ੍ਹਾਂ ਦਾ ਕੋਈ ਚਿੰਨ੍ਹ ਨਾ ਹੋਵੇ, ਉਹਨਾਂ ਨੂੰ ਕੀ ਕਿਹਾ ਜਾਂਦਾ? ਮੁਕਤਾ। ਜਿਹੜੇ ਚਿੰਨ੍ਹ ਲਗਾ ਤੋਂ ਬਾਅਦ ਵਰਤੇ ਜਾਂਦੇ ਹਨ, ਉਹਨਾਂ ਨੂੰ ਕੀ ਕਿਹਾ ਜਾਂਦਾ ਹੈ? ਲਗਾ ਮਾਤਰਾ, ਲਗਾ ਅੱਖਰ, ਦੁੱਤ ਅੱਖਰ ਜਾਂ ਮੁਕਤਾ? ਉਹਨਾਂ ਨੂੰ ਲਗਾਖਰ ਕਿਹਾ ਜਾਂਦਾ ਹੈ। ਪੈਰ ਵਿੱਚ ਲਿਖੇ ਅੱਖਰ ਨੂੰ ਕੀ ਕਿਹਾ ਜਾਂਦਾ ਹੈ? ਦੁੱਤ ਅੱਖਰ ਕਿਹਾ ਜਾਂਦਾ ਹੈ। ਗੁਰਮੁਖੀ ਲਿਪੀ ਵਿੱਚ ਦੁੱਤ ਅੱਖਰ ਕਿਹੜੇ ਹਨ? ਰਾਰਾ, ਵਾਵਾ ਤੇ ਹਾਹਾ, ਤਿੰਨ ਜਿਹੜੇ ਦੁੱਤ ਅੱਖਰ ਨੇ। ਉਹ ਸ਼ਬਦ ਜੋ ਕਿਸੇ ਜੀਵ, ਵਸਤੂ ਜਾਂ ਸਥਾਨ ਲਈ ਵਰਤੇ ਜਾਂਦੇ ਹਨ, ਉਹਨਾਂ ਨੂੰ ਕੀ ਕਿਹਾ ਜਾਂਦਾ ਹੈ ਜੀ? ਉਹਨਾਂ ਨੂੰ ਨਾਮ ਕਿਹਾ ਜਾਂਦਾ ਹੈ। ਜੋ ਸ਼ਬਦ ਨਾਮ ਦੀ ਥਾਂ ਵਰਤੇ ਜਾਵੇ, ਉਸ ਨੂੰ ਕੀ ਕਿਹਾ ਜਾਂਦਾ ਹੈ? ਪੜਨਾਮ ਕਿਹਾ ਜਾਂਦਾ ਹੈ। ਉਹ ਸ਼ਬਦ ਜੋ ਨਾਮ ਜਾਂ ਪੜਨਾਮ ਦੇ ਗੁਣ ਜਾਂ ਔਗਣ ਦੱਸੇ, ਉਹਨਾਂ ਨੂੰ ਕੀ ਕਿਹਾ ਜਾਂਦਾ ਹੈ? ਵਿਸ਼ੇਸ਼ਣ ਕਿਹਾ ਜਾਂਦਾ ਹੈ। ਉਹ ਸ਼ਬਦ ਜਿਸ ਤੋਂ ਕੰਮ ਦੇ ਹੋਣ ਦਾ ਪਤਾ ਕਾਲ ਸਮੇਤ ਲੱਗੇ, ਉਸ ਨੂੰ ਕੀ ਕਿਹਾ ਜਾਂਦਾ ਹੈ? ਕਿਰਿਆ ਕਿਹਾ ਜਾਂਦਾ ਹੈ। ਉਹ ਸ਼ਬਦ ਜੋ ਕਿਰਿਆ ਦੀ ਵਿਸ਼ੇਸ਼ਤਾ ਦੇ ਨਾਲ ਨਾਲ ਕੰਮ ਹੋਣ ਦਾ ਸਮਾਂ, ਕਾਰਨ ਆਦਿ ਦੱਸੇ, ਉਹਨਾਂ ਨੂੰ ਕੀ ਕਿਹਾ ਜਾਂਦਾ ਹੈ? ਉਹਨਾਂ ਨੂੰ ਕਿਰਿਆ ਵਿਸ਼ੇਸ਼ਣ ਕਿਹਾ ਜਾਂਦਾ ਹੈ। ਉਹ ਸ਼ਬਦ ਜੋ ਨਾਮ ਜਾਂ ਪੜਨਾਮ ਦਾ ਇੱਕ ਦੂਜੇ ਨਾਲ ਜਾਂ ਹੋਰਨਾਂ ਨਾਲ ਸੰਬੰਧ ਜੋੜਨ, ਉਹਨਾਂ ਨੂੰ ਕੀ ਕਿਹਾ ਜਾਂਦਾ ਹੈ? ਉਹਨਾਂ ਨੂੰ ਸੰਬੰਧਕ ਕਿਹਾ ਜਾਂਦਾ ਹੈ। ਉਹ ਸ਼ਬਦ ਜੋ ਵਾਕਾਂ ਜਾਂ ਸ਼ਬਦਾਂ ਨੂੰ ਆਪਸ ਵਿੱਚ ਜੋੜਨ, ਉਹਨਾਂ ਨੂੰ ਕੀ ਕਿਹਾ ਜਾਂਦਾ ਹੈ? ਉਹਨਾਂ ਨੂੰ ਯੋਜਕ ਕਿਹਾ ਜਾਂਦਾ ਹੈ। ਉਹ ਸ਼ਬਦ ਜੋ ਦਿਲ ਦੀ ਖੁਸ਼ੀ, ਗਮੀ, ਹੈਰਾਨੀ ਆਦਿ ਭਾਵ ਪ੍ਰਗਟ ਕਰਨ ਲਈ ਆਪ ਮੁਹਾਰੇ ਹੀ ਮੂੰਹੋਂ ਨਿਕਲਣ, ਉਹਨਾਂ ਨੂੰ ਕੀ ਕਿਹਾ ਜਾਂਦਾ ਹੈ? ਤਾਂ ਉਹਨਾਂ ਨੂੰ ਵਿਸਮਿਕ ਕਿਹਾ ਜਾਂਦਾ ਹੈ।
ਜਿਹੜੇ ਸ਼ਬਦ ਇੱਕੋ ਸ਼੍ਰੇਣੀ ਦੀਆਂ ਸਾਰੀਆਂ ਚੀਜ਼ਾਂ ਲਈ ਵਰਤੇ ਜਾਣ, ਉਹਨਾਂ ਨੂੰ ਕੀ ਕਿਹਾ ਜਾਂਦਾ ਹੈ? ਖਾਸ ਨਾਮ, ਆਮ ਨਾਮ, ਭਾਵਵਾਚਕ ਨਾਮ ਜਾਂ ਇਕੱਠਵਾਚਕ ਨਾਮ? ਉਹਨਾਂ ਨੂੰ ਕਿਹਾ ਜਾਂਦਾ ਇਕੱਠਵਾਚਕ ਨਾਮ। ਜਿਹੜੇ ਸ਼ਬਦ ਕਿਸੇ ਖਾਸ ਪੁਰਖ ਜਾਂ ਸਥਾਨ ਲਈ ਵਰਤੇ ਜਾਣ, ਉਹਨਾਂ ਨੂੰ ਕੀ ਕਿਹਾ ਜਾਂਦਾ ਹੈ? ਉਹਨਾਂ ਨੂੰ ਖਾਸ ਨਾਮ ਕਿਹਾ ਜਾਂਦਾ ਹੈ। ਜਿਹੜੇ ਸ਼ਬਦ ਇੱਕੋ ਤਰ੍ਹਾਂ ਦੀਆਂ ਚੀਜ਼ਾਂ ਦੇ ਇਕੱਠ ਲਈ ਵਰਤੇ ਜਾਣ, ਉਹਨਾਂ ਨੂੰ ਕੀ ਕਿਹਾ ਜਾਂਦਾ ਹੈ? ਖਾਸ ਨਾਮ, ਇਕੱਠਵਾਚਕ ਨਾਮ, ਆਮ ਨਾਮ ਜਾਂ ਭਾਵਵਾਚਕ ਨਾਮ? ਤਾਂ ਇਕੱਠਵਾਚਕ ਨਾਮ। ਜਿਹੜੇ ਸ਼ਬਦ ਤੋਲੀਆਂ ਜਾਣ ਵਾਲੀਆਂ ਜਾਂ ਮਿਣੀਆਂ ਜਾਣ ਵਾਲੀਆਂ ਚੀਜ਼ਾਂ ਲਈ ਵਰਤੇ ਜਾਣ, ਉਹਨਾਂ ਨੂੰ ਕੀ ਕਿਹਾ ਜਾਂਦਾ ਗਾ? ਵਸਤੂਵਾਚਕ ਨਾਮ। ਜਿਹੜੇ ਸ਼ਬਦ ਮਹਿਸੂਸ ਕਰਨ ਵਾਲੀਆਂ ਚੀਜ਼ਾਂ ਲਈ ਵਰਤੇ ਜਾਣ, ਉਹਨਾਂ ਨੂੰ ਕੀ ਕਿਹਾ ਜਾਂਦਾ? ਭਾਵਵਾਚਕ ਨਾਮ। ਜਿਸ ਤੋਂ ਕਿਸੇ ਜੀਵ ਜੰਤੂ ਦੇ ਨਰ ਜਾਂ ਮਾਦਾ ਹੋਣ ਦਾ ਪਤਾ ਲੱਗਦਾ ਹੈ, ਉਸ ਨੂੰ ਕੀ ਕਿਹਾ ਜਾਂਦਾ ਹੈ? ਲਿੰਗ। ਜੋ ਸ਼ਬਦ ਨਰ ਲਈ ਵਰਤੇ ਜਾਣ, ਉਹਨਾਂ ਨੂੰ ਕੀ ਕਿਹਾ ਜਾਂਦਾ ਹੈ? ਪੁਲਿੰਗ। ਜੋ ਸ਼ਬਦ ਮਾਦੇ ਲਈ ਵਰਤੇ ਜਾਣ, ਉਹਨਾਂ ਨੂੰ ਕੀ ਕਿਹਾ ਜਾਂਦਾ ਹੈ? ਇਸਤਰੀ ਲਿੰਗ। ਜਿਸ ਸ਼ਬਦ ਤੋਂ ਕਿਸੇ ਜੀਵ ਜਾਂ ਚੀਜ਼ਾਂ ਦੇ ਇੱਕ ਜਾਂ ਇੱਕ ਤੋਂ ਵੱਧ ਹੋਣ ਦਾ ਪਤਾ ਲੱਗੇ, ਉਸ ਨੂੰ ਕੀ ਕਿਹਾ ਜਾਂਦਾ ਹੈ? ਉਸ ਨੂੰ ਕਿਹਾ ਜਾਂਦਾ ਹੈ ਜੀ ਵਰਨ। ਨਹੀਂ, ਉਸ ਨੂੰ ਕਿਹਾ ਜਾਂਦਾ ਹੈ ਵਚਨ। ਜਿਸ ਸ਼ਬਦ ਤੋਂ ਕਿਸੇ ਚੀਜ਼, ਜੀਵ ਜਾਂ ਚੀਜ਼ਾਂ ਦੇ ਇੱਕ ਜਾਂ ਇੱਕ ਤੋਂ ਵੱਧ ਹੋਣ ਦਾ ਪਤਾ ਲੱਗੇ, ਉਸ ਨੂੰ ਕੀ ਕਿਹਾ ਜਾਂਦਾ ਹੈ? ਵਚਨ। ਜਿਨ੍ਹਾਂ ਸ਼ਬਦਾਂ ਤੋਂ ਕਿਸੇ ਚੀਜ਼ ਦੇ ਇੱਕ ਹੋਣ ਦਾ ਪਤਾ ਲੱਗੇ, ਉਹਨਾਂ ਨੂੰ ਕੀ ਕਿਹਾ ਜਾਂਦਾ ਹੈ? ਇੱਕ ਵਚਨ। ਜਿਨ੍ਹਾਂ ਸ਼ਬਦਾਂ ਤੋਂ ਕਿਸੇ ਚੀਜ਼ ਦੇ ਇੱਕ ਜਾਂ ਇੱਕ ਤੋਂ ਵੱਧ ਹੋਣ ਦਾ ਪਤਾ ਲੱਗੇ, ਉਹਨਾਂ ਨੂੰ ਕੀ ਕਿਹਾ ਜਾਂਦਾ ਹੈ? ਬਹੁਵਚਨ। ਜਿਹੜੇ ਪੜਨਾਂਵ ਕੇਵਲ ਪੁਰਖ ਲਈ ਹੀ ਵਰਤੇ ਜਾਣ, ਉਹਨਾਂ ਨੂੰ ਕੀ ਕਿਹਾ ਜਾਂਦਾ ਹੈ? ਪੁਰਖਵਾਚਕ ਪੜਨਾਂਵ। ਜਿਹੜੇ ਪੜਨਾਂਵ ਦੀ ਵਰਤੋਂ ਕਰਤਾ ਦੀ ਥਾਂ ਤੇ ਕੀਤੀ ਜਾਵੇ, ਉਹਨਾਂ ਨੂੰ ਕੀ ਕਿਹਾ ਜਾਂਦਾ ਹੈ? ਨਿਜਵਾਚਕ ਪੜਨਾਂਵ। ਜਿਹੜੇ ਸ਼ਬਦ ਪੜਨਾਂਵ ਵੀ ਹੋਣ ਅਤੇ ਯੋਜਕ ਵਾਂਗ ਵਾਕਾਂ ਨੂੰ ਜੋੜਨ ਵੀ, ਉਹਨਾਂ ਨੂੰ ਕੀ ਕਿਹਾ ਜਾਂਦਾ ਹੈ? ਸੰਬੰਧਵਾਚਕ ਪੜਨਾਂਵ। ਜਿਹੜੇ ਸ਼ਬਦ ਪੜਨਾਂਵ ਵੀ ਹੋਣ ਅਤੇ ਪ੍ਰਸ਼ਨ ਵੀ ਪੈਦਾ ਕਰਨ, ਉਹਨਾਂ ਨੂੰ ਕੀ ਕਿਹਾ ਜਾਂਦਾ ਹੈ? ਪ੍ਰਸ਼ਨਵਾਚਕ ਪੜਨਾਂਵ।
ਜਿਹੜੇ ਪੜਨਾਂਵ ਸਾਹਮਣੇ ਦਿਸ ਰਹੀਆਂ ਚੀਜ਼ਾਂ ਲਈ ਇਸ਼ਾਰੇ ਦੇ ਤੌਰ 'ਤੇ ਵਰਤੇ ਜਾਣ, ਉਹਨਾਂ ਨੂੰ ਕੀ ਕਿਹਾ ਜਾਂਦਾ ਹੈ? ਨਿਸ਼ਚੈਵਾਚਕ ਪੜਨਾਂਵ। ਜਿਨ੍ਹਾਂ ਪੜਨਾਂਵਾਂ ਤੋਂ ਕਿਸੇ ਚੀਜ਼ ਦਾ ਨਿਸ਼ਚਿਤ ਗਿਆਨ ਨਾ ਹੋਵੇ, ਉਹਨਾਂ ਨੂੰ ਕੀ ਕਿਹਾ ਜਾਂਦਾ ਹੈ? ਅਨਿਸ਼ਚੈਵਾਚਕ ਪੜਨਾਂਵ। ਕਈ ਬੱਚੇ ਕਮੈਂਟ ਕਰਦੇ ਹੈਗੇ ਮੇਰੀ ਵੀਡੀਓ 'ਤੇ, ਕਹਿੰਦੇ ਵੀ ਇੱਕ ਕੱਲ੍ਹ ਬੱਚੇ ਦਾ ਕਮੈਂਟ ਆਇਆ ਸੀ ਸਟੂਡੈਂਟ ਦਾ, ਕਹਿੰਦੇ ਵੀ ਨਿਸ਼ਾਨੀ ਕਿੱਥੇ ਲਾ ਰਹੀ ਹੈਗੀ, ਪਹਿਲਾਂ ਜਦ ਟਿੱਕ ਲੱਗੀਆਂ ਹੋਈਆਂ ਨੇ ਫਿਰ ਵੀ ਨਿਸ਼ਾਨੀ ਗਲਤ ਲਾ ਰਹੀ ਹੈਗੀ, ਹੈ ਨਾ। ਅਤੇ ਇੱਕ ਦਾ ਆਇਆ ਸੀਗਾ ਵੀ ਤੁਸੀਂ ਗਲਤ ਲਿਖ ਰਹੇ ਹੋਗੇ ਜੀ, ਹੈ ਨਾ। ਤਾਂ ਦੇਖੋ, ਕਿਹਨੂੰ ਨਹੀਂ ਪਤਾ ਹੈਗਾ ਵੀ ਜਿਹੜਾ ਗਾ ਇਸਤਰੀ ਲਿੰਗ ਕੀ ਹੁੰਦਾ ਗਾ ਅਤੇ ਨਰ ਕੀ ਹੁੰਦਾ, ਮਾਦਾ ਕੀ ਹੁੰਦਾ, ਹੈ ਨਾ। ਅਤੇ ਜੇ ਸਾਨੂੰ ਇਹ ਚੀਜ਼ਾਂ ਨਹੀਂ ਪਤਾ ਹੈਗਾ ਇੱਕ ਟੀਚਰ ਹੋਣ ਦੇ ਬਾਵਜੂਦ, ਫਿਰ ਤਾਂ ਸਾਡੇ ਸ਼ਰਮ ਦੀ ਗੱਲ ਹੈਗੀ। ਜਾਂ ਗੁਰੂ ਨਾਨਕ ਦੇਵ ਜੀ ਦੀ ਜਿਹੜੀ ਭੈਣ ਸੀ, ਉਹਨਾਂ ਦਾ ਨਾਮ ਨਹੀਂ ਪਤਾ ਹੈਗਾ, ਹੈ ਨਾ, ਤਾਂ ਵੀ ਸਾਡੇ ਲਈ ਸ਼ਰਮ ਦੀ ਗੱਲ ਹੈ। ਇਹ ਛੋਟੀਆਂ ਛੋਟੀਆਂ ਜਿਹੜੀਆਂ ਮਤਲਬ ਕਿ ਜਿਹੜੇ ਬੇਸਿਕ ਕੁਐਸਚਨ ਨੇ ਜਿਹੜੇ ਵਿਆਕਰਨ ਦੇ ਵਿੱਚ, ਹੈ ਨਾ, ਅਤੇ ਉਹ ਕੁਐਸਚਨ ਤੁਸੀਂ ਕਹਿੰਦੇ ਹੋ ਮੈਮ ਤੁਸੀਂ ਨੇ ਇਹ ਗਲਤ ਕਰਵਾਤਾ ਜੀ, ਇਹ ਐਂ ਕਰਵਾਤਾ, ਹੈ ਨਾ, ਉਹ ਮੈਂ ਗਲਤ ਕਰਵਾ ਰਹੀ ਹੈਗੀ। ਹਾਂ, ਵਿੱਚੋਂ ਕੁਐਸਚਨ ਮੈਂ ਤੁਹਾਨੂੰ ਜਾਣ ਕੇ ਗਲਤ ਕਰਵਾ ਰਹੀ ਹਾਂ, ਟਿੱਕ ਉਹਨਾਂ 'ਤੇ ਜਾਣ ਕੇ ਗਲਤ ਲਵਾ ਰਹੀ ਹੈਗੀ, ਕਿਉਂਕਿ ਇੱਥੋਂ ਪਤਾ ਲੱਗਦਾ ਵੀ ਤੁਸੀਂ ਮੈਂ ਇਹ ਦੇਖਣਾ ਚਾਹੁੰਦੀ ਹੈਗੀ ਵੀ ਤੁਸੀਂ ਵੀਡੀਓ ਨੂੰ ਦੇਖ ਰਹੇ ਹੋਗੇ ਪੂਰੀ ਪ੍ਰੋਪਰ। ਜੇ ਦੇਖ ਰਹੇ ਹੋ ਤਾਂ ਕੁਐਸਚਨਾਂ ਨੂੰ ਕਿੰਨਾ ਸਮਝ ਰਹੇ ਹੋਗੇ। ਜੇ ਤੁਸੀਂ ਸਮਝ ਰਹੇ ਹੋਗੇ ਤਾਂ ਤੁਸੀਂ ਅੰਨ੍ਹੇਵਾਹ ਕਿਸੇ ਦੀ ਵੀਡੀਓ ਨੂੰ ਪੜ੍ਹੀ ਤਾਂ ਨਹੀਂ ਜਾ ਰਹੇ ਹੈਗੇ ਐਵੇਂ ਜਿਵੇਂ ਉਹ ਬੰਦਾ ਪੜ੍ਹਾ ਰਿਹਾ ਹੈਗਾ, ਕੋਈ ਵੀ ਟੀਚਰ ਆ, ਮੈਂ ਆ ਜਾਂ ਕੋਈ ਵੀ ਆ, ਹੈ ਨਾ, ਜਿਵੇਂ ਉਹ ਪੜ੍ਹਾ ਰਿਹਾ ਤਾਂ ਤੁਸੀਂ ਉਵੇਂ ਪੜ੍ਹੀ ਜਾ ਰਹੇ ਹੋਗੇ। ਤੁਸੀਂ ਆਪਣੀ ਗੱਲ ਕਹਿਣ ਦਾ ਤੁਹਾਡੇ ਦੇ ਵਿੱਚ ਬੇਰੋਕ ਬੇਝਿਜਕ ਹੋ ਕੇ ਗੱਲ ਕਹਿਣ ਦਾ ਤੁਹਾਡੇ ਅੰਦਰ ਇੱਕ ਜਜ਼ਬਾ ਹੋਣਾ ਚਾਹੀਦਾ ਗਾ। ਚਾਹੇ ਉਹ ਕੋਈ ਵੀ ਇਨਸਾਨ ਹੈਗਾ, ਉਹਨੂੰ ਆਪਣੀ ਗੱਲ ਜੇ ਉਹ ਗਲਤ ਆ ਕਿਤੇ, ਉਹਨੂੰ ਦੱਸੋ, ਹਾਂ ਸਹੀ ਗੱਲ ਹੈਗੀ। ਹੁਣ ਮੈਂ ਜਿਹੜੇ ਇਹ ਕੁਐਸਚਨ ਤੁਹਾਨੂੰ ਗਲਤ ਪਾ ਦਿੰਦੀ ਹਾਂ, ਇਹਦੇ ਨਾਲ ਪਤਾ ਲੱਗਦਾ ਵੀ ਤੁਹਾਡੀ ਤਿਆਰੀ ਕਿੰਨੀ ਕੁ ਹੈਗੀ, ਹੈ ਨਾ, ਵਿੱਚ ਵੀ ਕਿੰਨਾ ਕੁ ਤੁਸੀਂ ਆਪਣੇ ਆਪ ਨੂੰ ਕੀਤਾ ਹੋਇਆ ਗਾ ਵੀ ਹਾਂ ਜੇ ਸਾਨੂੰ ਕਿਸੇ ਨੇ ਆਹ ਚੀਜ਼ ਗਲਤ ਦੱਸਤੀ ਤਾਂ ਅਸੀਂ ਉਹਦਾ ਜਵਾਬ ਕਿਵੇਂ ਦੇਣਾ ਗਾ, ਤਾਂ ਅਸੀਂ ਉਹਨੂੰ ਦੱਸਣਾ ਗਾ ਵੀ ਭਾਈ ਤੂੰ ਇੱਥੇ ਗਲਤ ਹੈਗਾ, ਹੈ ਨਾ। ਬਹੁਤ ਵਧੀਆ ਜਿਹੜੇ ਬੱਚੇ ਵੀਡੀਓ ਨੂੰ ਦੇਖਦੇ ਨੇ, ਹੈ ਨਾ, ਪੂਰੇ ਕੁਐਸਚਨਾਂ ਨੂੰ ਪੜ੍ਹਦੇ ਨੇ ਧਿਆਨ ਨਾਲ, ਅੱਗੇ ਮੈਨੂੰ ਕਮੈਂਟ ਵੀ ਕਰਦੇ ਵੀ ਮੈਮ ਆਹ ਕੁਐਸਚਨ ਤੁਹਾਡਾ ਗਲਤ ਹੈਗਾ, ਤੁਸੀਂ ਨੇ ਇਹ ਗਲਤ ਕਰਿਆ ਗਾ, ਵੀ ਤੁਸੀਂ ਨੇ ਇੱਥੇ ਗਲਤ ਦੱਸਿਆ ਗਾ, ਹੈ ਨਾ। ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ ਇਸ ਚੀਜ਼ 'ਚ। ਮੈਂ ਉਹ ਚੀਜ਼ ਨੂੰ ਸਵੀਕਾਰ ਕਰ ਲੈਂਦੀ ਹਾਂ ਵੀ ਹਾਂ ਸਹੀ ਹੈ ਬੱਚੇ, ਠੀਕ ਆ, ਤੁਸੀਂ ਰਾਈਟ ਹੋਗੇ, ਹੈ ਨਾ, ਕਿਉਂਕਿ ਇਹ ਚੀਜ਼ ਮੈਨੂੰ ਸਹੀ ਲੱਗਦੀ ਹੈਗੀ। ਬਾਕੀ ਜਿਹੜੇ ਬੱਚਿਆਂ ਨੂੰ ਜਿਵੇਂ ਵੀ ਹੈ ਨਾ, ਕਈ ਵਾਰ ਬੱਚੇ ਦੇਖੋ, ਹਰ ਇੱਕ ਜਿਹੜਾ ਕੋਈ ਵੀ ਰਾਈਟਰ ਹੈਗਾ, ਜਦੋਂ ਬੁੱਕ ਲਿਖਦਾ ਗਾ, ਉਹਦੇ ਕੁਛ ਆਪਦੇ ਵਲਵਲੇ ਹੁੰਦੇ ਆ, ਕੁਛ ਜਜ਼ਬੇ ਹੁੰਦੇ ਆ, ਕੁਛ ਆਪਦੇ ਵਿਚਾਰ ਹੁੰਦੇ ਹੈਗੇ। ਜਿਸ ਤਰੀਕੇ ਨਾਲ ਉਹ ਉਸ ਚੀਜ਼ ਨੂੰ ਲਿਖਦਾ ਗਾ, ਜਿਹੜਾ ਬੰਦਾ ਅੱਗੋਂ ਪੜ੍ਹਦਾ ਗਾ ਉਸ ਬੁੱਕ ਨੂੰ, ਤਾਂ ਉਹਦਾ ਤਰੀਕਾ ਪੜ੍ਹਨ ਦਾ ਕੁਛ ਹੋਰ ਹੋ ਸਕਦਾ, ਰਾਈਟਰ ਨੇ ਜਿਸ ਤਰੀਕੇ ਨਾਲ ਲਿਖੀ ਆ ਉਹ ਲਿਖਣ ਦਾ ਉਹਦਾ ਮਕਸਦ ਹੋਰ ਹੋ ਸਕਦਾ, ਹੈ ਨਾ। ਤਾਂ ਮੇਰਾ ਵੀਡੀਓ ਬਣਾਉਣ ਦਾ ਮਕਸਦ ਕੁਛ ਹੋਰ ਹੋ ਸਕਦਾ ਗਾ, ਤਾਂ ਤੁਹਾਡਾ ਪੜ੍ਹਨ ਦਾ ਜਿਹੜਾ ਉਹਨੂੰ ਦੇਖਣ ਦਾ ਤਰੀਕਾ ਕੁਛ ਹੋਰ ਹੋ ਸਕਦਾ ਗਾ, ਹੈ ਨਾ। ਚਲੋ ਆਪਾਂ ਜ਼ਿਆਦਾ ਗੱਲਬਾਤ ਕਰਦੇ ਨਾ ਹੋਏ ਆਪਾਂ ਅਗਲਾ ਕੁਐਸਚਨ ਕਰ ਦਿਆਂਗੇ। 48ਵਾਂ ਕੁਐਸਚਨ ਹੈ, ਜਿਨ੍ਹਾਂ ਪੜਨਾਵਾਂ ਤੋਂ ਕਿਸੇ ਚੀਜ਼ ਦਾ ਨਿਸ਼ਚਿਤ ਗਿਆਨ ਨਾ ਹੋਵੇ ਉਹਨਾਂ ਨੂੰ ਕੀ ਕਿਹਾ ਜਾਂਦਾ ਹੈ? ਉਹਨਾਂ ਨੂੰ ਅਨਿਸ਼ਚੈਵਾਚਕ ਪੜਨਾਂਵ ਕਿਹਾ ਜਾਂਦਾ ਹੈ। ਜਿਹੜੇ ਸ਼ਬਦ ਨਾਮ ਪੜਨਾਂਵ ਦੇ ਗੁਣ ਔਗਣ ਦੱਸਣ ਉਹਨਾਂ ਨੂੰ ਕੀ ਕਿਹਾ ਜਾਂਦਾ ਹੈ? ਉਹਨਾਂ ਨੂੰ ਗੁਣਵਾਚਕ ਵਿਸ਼ੇਸ਼ਣ ਕਿਹਾ ਜਾਂਦਾ ਹੈ। ਜਿਹੜੇ ਵਿਸ਼ੇਸ਼ਣ ਵਸਤੂਆਂ ਦੀ ਗਿਣਤੀ ਦੱਸਣ ਉਹਨਾਂ ਨੂੰ ਕੀ ਕਿਹਾ ਜਾਂਦਾ ਹੈ? ਸੰਖਿਆਵਾਚਕ ਵਿਸ਼ੇਸ਼ਣ ਕਿਹਾ ਜਾਂਦਾ ਹੈ। ਜਿਹੜੇ ਵਿਸ਼ੇਸ਼ਣ ਕਿਸੇ ਚੀਜ਼ ਦੀ ਗਿਣਤੀ, ਤੋਲ ਜਾਂ ਮਾਪ ਆਦਿ ਦੱਸਣ ਉਹਨਾਂ ਨੂੰ ਕੀ ਕਿਹਾ ਜਾਂਦਾ ਹੈ? ਉਹਨਾਂ ਨੂੰ ਪ੍ਰਮਾਣਵਾਚਕ ਵਿਸ਼ੇਸ਼ਣ ਕਿਹਾ ਜਾਂਦਾ ਹੈ। ਇੱਕ ਦੇ ਨਾਲ ਮਿਲ ਕੇ ਵਿਸ਼ੇਸ਼ਣ ਦਾ ਕੰਮ ਕਰਨ ਵਾਲੇ ਪੜਨਾਂਵ ਨੂੰ ਕਿਹਾ ਜਾਂਦਾ ਹੈ ਪੜਨਾਮੀ ਵਿਸ਼ੇਸ਼ਣ। ਜਦੋਂ ਵਾਕ ਵਿੱਚ ਕਿਰਿਆ ਦੇ ਨਾਲ ਕਰਤਾ ਅਤੇ ਕਰਮ ਦੋਵੇਂ ਹੋਣ ਤਾਂ ਉਹਨਾਂ ਨੂੰ ਉਹ ਕੀ ਹੁੰਦਾ ਗਾ? ਤਾਂ ਸਕਰਮਕ ਕਿਰਿਆ ਹੁੰਦੀ ਹੈਗੀ ਉਹ। ਪੰਜਾਬੀ ਵਿੱਚ ਵਾਕ ਦੇ ਖਤਮ ਹੋਣ 'ਤੇ ਕਿਸ ਚੀਜ਼ ਦੀ ਵਰਤੋਂ ਕੀਤੀ ਜਾਂਦੀ ਹੈ? ਡੰਡੀ ਦੀ ਵਰਤੋਂ ਕੀਤੀ ਜਾਂਦੀ ਹੈ। ਜਿਸ ਵਾਕ ਵਿੱਚ ਕੋਈ ਪ੍ਰਸ਼ਨ ਪੁੱਛਿਆ ਜਾਵੇ ਤਾਂ ਉਸ ਦੀ ਵਰਤੋਂ ਕੀਤੀ ਜਾਂਦੀ ਹੈ। ਜਦੋਂ ਕੋਈ ਪ੍ਰਸ਼ਨ ਪੁੱਛਿਆ ਜਾਂਦਾ ਹੈ ਤਾਂ ਕਿਸ ਦੀ ਵਰਤੋਂ ਕੀਤੀ ਜਾਂਦੀ ਹੈ ਜੀ? ਪ੍ਰਸ਼ਨ ਚਿੰਨ੍ਹ ਦੀ। ਹੈਰਾਨੀ, ਖੁਸ਼ੀ, ਸਤਿਕਾਰ ਆਦਿ ਨੂੰ ਪ੍ਰਗਟ ਕਰਨ ਲਈ ਕਿਸ ਚੀਜ਼ ਦੀ ਵਰਤੋਂ ਕੀਤੀ ਜਾਂਦੀ ਹੈ? ਵਿਸਮਿਕ ਚਿੰਨ੍ਹ ਦੀ। ਵਾਕ ਨੂੰ ਪੜ੍ਹਨ ਵੇਲੇ ਕਈ ਥਾਂ ਰੁਕਣਾ ਪੈਂਦਾ ਹੈ, ਅਜਿਹੇ ਸਥਾਨ 'ਤੇ ਕਿਸ ਦੀ ਵਰਤੋਂ ਕੀਤੀ ਜਾਂਦੀ ਹੈ? ਕਾਮੇ ਦੀ। ਜਦੋਂ ਕਿਸੇ ਸ਼ਬਦ ਨੂੰ ਸੰਪੇਖ ਵਿੱਚ ਲਿਖਿਆ ਜਾਵੇ ਤਾਂ ਉੱਥੋਂ ਕਿਸ ਦੀ ਵਰਤੋਂ ਹੁੰਦੀ ਹੈ? ਦੋ ਬਿੰਦੀ ਦੀ। ਉਦਾਹਰਨ ਦੇਣ ਸਮੇਂ ਕਿਸ ਚੀਜ਼ ਦੀ ਵਰਤੋਂ ਕੀਤੀ ਜਾਂਦੀ ਹੈ? ਦੋ ਬਿੰਦੀ ਡੈਸ਼ ਦੀ। ਅੰਕਾਂ ਨੂੰ ਕਿਸ ਚਿੰਨ੍ਹ ਵਿੱਚ ਲਿਖਿਆ ਜਾਂਦਾ ਹੈ? ਬਰੈਕਟ ਵਿੱਚ। ਕਿਸ ਦੇ ਕਹੇ ਸ਼ਬਦਾਂ ਨੂੰ ਜਦੋਂ ਉਸੇ ਤਰ੍ਹਾਂ ਹੀ ਲਿਖਣਾ ਹੋਵੇ ਤਾਂ ਕਿਸ ਚਿੰਨ੍ਹ ਦੀ ਵਰਤੋਂ ਕੀਤੀ ਜਾਂਦੀ ਹੈ? ਪੁੱਠੇ ਕਾਮਿਆਂ ਦੀ। ਸ਼ਬਦਾਂ ਦੇ ਸੰਪੇਖ ਰੂਪ ਲਈ ਕਿਸ ਚਿੰਨ੍ਹ ਦੀ ਵਰਤੋਂ ਕੀਤੀ ਜਾਂਦੀ ਹੈ? ਬਿੰਦੀ ਦੀ।
ਪੰਜਾਬੀ ਵਿਆਕਰਨ ਦੇ ਕਿੰਨੇ ਭਾਗ ਹੁੰਦੇ ਹਨ? 3। ਬੋਲੀ ਕਿੰਨੇ ਪ੍ਰਕਾਰ ਦੀ ਹੁੰਦੀ ਹੈ? 2। ਸ਼ਬਦ ਕਿੰਨੇ ਪ੍ਰਕਾਰ ਦੇ ਹੁੰਦੇ ਹਨ? 2। ਪੰਜਾਬੀ ਵਰਣਮਾਲਾ ਦੇ ਕਿੰਨੇ ਅੱਖਰ ਹਨ? 35। ਗੁਰਮੁਖੀ ਦੇ ਅੱਖਰਾਂ ਵਿੱਚ ਵਰਨ ਕਿੰਨੇ ਪ੍ਰਕਾਰ ਦੇ ਹੁੰਦੇ ਹਨ? 4। ਊੜਾ, ਆੜਾ, ਈੜੀ ਨੂੰ ਛੱਡ ਕੇ ਬਾਕੀ 32 ਅੱਖਰ ਕੀ ਹਨ? ਵਿਅੰਜਨ। ਪੰਜਾਬੀ ਵਿੱਚ ਕਿੰਨੇ ਲਗਾਖਰ ਹਨ? 3। ਸ਼ਬਦ ਦੇ ਕਿੰਨੇ ਭੇਦ ਹਨ? 8। ਪੰਜਾਬੀ ਵਿੱਚ ਕੰਠੀ ਧੁਨੀਆਂ ਕਿਹੜੀਆਂ ਹਨ? ਕੱਕਾ, ਖੱਖਾ, ਗੱਗਾ, ਘੱਗਾ। ਪੰਜਾਬੀ ਦੀਆਂ ਤਾਲਵੀ ਧੁਨੀਆਂ ਕਿਹੜੀਆਂ ਹਨ? ਚੱਚਾ, ਛੱਛਾ, ਜੱਜਾ, ਝੱਝਾ। ਪੰਜਾਬੀ ਦੀਆਂ ਮੂਰਧਨੀ ਧੁਨੀਆਂ ਕਿਹੜੀਆਂ ਹਨ? ਟੈਂਕਾ, ਠੱਠਾ, ਡੱਡਾ, ਢੱਡਾ। ਪੰਜਾਬੀ ਦੀਆਂ ਦੰਤੀ ਧੁਨੀਆਂ ਕਿਹੜੀਆਂ ਹਨ? ਤੱਤਾ, ਥੱਥਾ, ਦੱਦਾ, ਧੱਦਾ। ਪੰਜਾਬੀ ਦੀ ਹੋਠੀ ਧੁਨੀਆਂ ਕਿਹੜੀਆਂ ਹਨ? ਪੱਪਾ, ਫੱਫਾ, ਬੱਬਾ, ਭੱਬਾ। ਪੰਜਾਬੀ ਦੀਆਂ ਅਨੁਨਾਸਿਕੀ ਧੁਨੀਆਂ ਕਿਹੜੀਆਂ ਹਨ? ਝੱਝਾ, ਵਾਵਾ, ਨੰਨਾ, ਨਾਣਾ ਤੇ ਮੰਮਾ। ਪੰਜਾਬੀ ਭਾਸ਼ਾ ਦੀ ਲਿਪੀ ਕਿਹੜੀ ਹੈ? ਗੁਰਮੁਖੀ। ਪੰਜਾਬੀ ਭਾਸ਼ਾ ਦੀ ਕੇਂਦਰੀ ਜਾਂ ਟਕਸਾਲੀ ਬੋਲੀ ਕਿਹੜੀ ਹੈ? ਮਾਝੀ। ਪੰਜਾਬੀ ਦੀ ਉਪਬੋਲੀ ਮਾਝੀ ਕਿੱਥੇ-ਕਿੱਥੇ ਬੋਲੀ ਜਾਂਦੀ ਹੈ? ਗੁਰਦਾਸਪੁਰ, ਅੰਮ੍ਰਿਤਸਰ ਤੇ ਲਾਹੌਰ। ਪੰਜਾਬੀ ਦੀ ਉਪਬੋਲੀ ਮਲਵਈ ਕਿੱਥੇ-ਕਿੱਥੇ ਬੋਲੀ ਜਾਂਦੀ ਹੈ? ਲੁਧਿਆਣਾ, ਬਠਿੰਡਾ ਤੇ ਸੰਗਰੂਰ। ਪੰਜਾਬੀ ਦੀ ਉਪਬੋਲੀ ਪੁਆਧੀ ਕਿੱਥੇ-ਕਿੱਥੇ ਬੋਲੀ ਜਾਂਦੀ ਹੈ? ਪਟਿਆਲਾ, ਰੋਪੜ, ਮਲੇਰਕੋਟਲਾ ਤੇ ਧੂਰੀ। ਪੰਜਾਬੀ ਦੀ ਉਪਬੋਲੀ ਦੁਆਬੀ ਕਿੱਥੇ-ਕਿੱਥੇ ਬੋਲੀ ਜਾਂਦੀ ਹੈ? ਹੁਸ਼ਿਆਰਪੁਰ, ਕਪੂਰਥਲਾ ਤੇ ਜਲੰਧਰ। ਪੰਜਾਬੀ ਦੀਆਂ ਚਾਰ ਉਪਭਾਸ਼ਾਵਾਂ ਦੇ ਨਾਮ ਦੱਸੋ। ਮਾਝੀ, ਮਲਵਈ, ਦੁਆਬੀ ਤੇ ਪੁਆਧੀ। ਹੇਠ ਦਿੱਤੇ ਸ਼ਬਦਾਂ ਵਿੱਚੋਂ ਨਾਮ ਚੁਣੋ। ਨਾਮ ਕੀ ਹੈ? ਚੋਰ। ਹੇਠ ਦਿੱਤੇ ਸ਼ਬਦਾਂ ਵਿੱਚੋਂ ਵਿਸ਼ੇਸ਼ਣ ਚੁਣੋ। ਕਾਲੇ। ਹੇਠ ਦਿੱਤੇ ਸ਼ਬਦਾਂ ਵਿੱਚੋਂ ਸੰਬੰਧਕ ਚੁਣੋ। ਸੰਬੰਧਕ ਕਿਹੜਾ ਆਊਗਾ ਇਹਦੇ 'ਚ? ਰੋਟੀ, ਕੁਝ, ਚਾਰ, ਅਤੇ। ਹੇਠ ਦਿੱਤੇ ਸ਼ਬਦਾਂ ਵਿੱਚੋਂ ਯੋਜਕ ਦੱਸੋ। ਕੁਝ, ਕੀ, ਚਾਰ, ਘਰੋਂ, ਕੀ। ਕੀ। ਕਿਸ ਭਾਸ਼ਾ ਨੂੰ ਪੜ੍ਹਨ ਲਿਖਣ ਲਈ ਬਣਾਏ ਗਏ ਨਿਯਮਾਂ ਦੇ ਸਮੂਹ ਨੂੰ ਕੀ ਆਖਿਆ ਜਾਂਦਾ ਹੈ? ਵਿਆਕਰਨ। ਵਾਕ ਵਿੱਚ ਜਿਸ ਸੰਬੰਧੀ ਗੱਲ ਕੀਤੀ ਜਾਵੇ, ਉਸ ਨੂੰ ਕੀ ਕਿਹਾ ਜਾਂਦਾ ਹੈ? ਵਾਕ ਵਿੱਚ ਜਿਸ ਸੰਬੰਧੀ ਗੱਲ ਕੀਤੀ ਜਾਵੇ, ਉਸ ਨੂੰ ਉਦੇਸ਼ ਕਿਹਾ ਜਾਂਦਾ ਹੈ। ਵਾਕ ਵਿਚਲੇ ਉਦੇਸ਼ ਨੂੰ ਛੱਡ ਕੇ ਬਾਕੀ ਹਿੱਸਾ ਕੀ ਅਖਵਾਉਂਦਾ ਹੈ? ਵਿਧੇ।
ਕਿਸੇ ਵਾਕ ਵਿੱਚ ਕੰਮ ਕਰਨ ਵਾਲੇ ਨੂੰ ਕੀ ਕਿਹਾ ਜਾਂਦਾ ਹੈ? ਕਰਤਾ। ਕਿਸੇ ਵਾਕ ਵਿੱਚ ਜਿਸ ਉੱਤੇ ਕੰਮ ਕੀਤਾ ਜਾਵੇ, ਉਸ ਨੂੰ ਕੀ ਕਿਹਾ ਜਾਂਦਾ ਹੈ? ਕਰਮ। ਜਿਸ ਸ਼ਬਦ ਤੋਂ ਹੋਰ ਸ਼ਬਦ ਬਣਦੇ ਹਨ, ਉਹਨਾਂ ਨੂੰ ਕੀ ਕਿਹਾ ਜਾਂਦਾ ਹੈ? ਧਾਤੂ। ਮੂਲ ਰੂਪ ਜਾਂ ਧਾਤੂ ਨਾਲ ਜੁੜ ਕੇ ਸ਼ਬਦ ਸਿਰਜਣ ਵਾਲੇ ਤੱਤ ਨੂੰ ਕੀ ਕਿਹਾ ਜਾਂਦਾ ਹੈ? ਵਧੇਤਰ। ਪੰਜਾਬੀ ਭਾਸ਼ਾ ਵਿੱਚ ਕਿੰਨੇ ਪ੍ਰਕਾਰ ਦੇ ਵਧੇਤਰਾਂ ਦੀ ਵਰਤੋਂ ਕੀਤੀ ਜਾਂਦੀ ਹੈ? ਤਿੰਨ: ਅਗੇਤਰ, ਮਧੇਤਰ ਤੇ ਪਿਛੇਤਰ। ਦੋ ਰੂਪ ਅਗੇਤਰ ਤੇ ਪਿਛੇਤਰ, ਬਸ ਇਹੀ ਆਊਗਾ ਇਹਦਾ ਆਨਸਰ। ਧੁਨੀ ਵਿਉਂਤ ਨੂੰ ਕਿੰਨੇ ਭਾਗਾਂ ਵਿੱਚ ਵੰਡਿਆ ਗਿਆ ਹੈ? ਖੰਡੀ ਤੇ ਅਖੰਡੀ ਧੁਨੀ ਵਿਉਂਤ। ਖੰਡੀ ਧੁਨੀ ਵਿਉਂਤ ਵਿੱਚ ਕੀ ਆਉਂਦਾ ਹੈ? ਸਵਰ, ਵਿਅੰਜਨ ਅਤੇ ਅਰਧ ਸਵਰ। ਅਖੰਡੀ ਧੁਨੀ ਵਿਉਂਤ ਵਿੱਚ ਕੀ ਆਉਂਦਾ ਹੈ? ਸਵਰ ਅਤੇ ਵਿਅੰਜਨ, ਵਾਕ ਅਤੇ ਸੁਰ ਤੇ ਪਿੱਚ, ਸੁਰ, ਵਾਕ, ਦਬਾਅ ਤੇ ਨਾਸਿਕਤਾ। ਇਹ ਆਊਗਾ ਪਿੱਚ, ਸੁਰ, ਵਾਕ, ਦਬਾਅ ਤੇ ਨਾਸਿਕਤਾ। ਜਿਨ੍ਹਾਂ ਧੁਨੀਆਂ ਦਾ ਉਚਾਰਨ ਸਮੇਂ ਫੇਫੜਿਆਂ 'ਚੋਂ ਹਵਾ ਨੂੰ ਰੋਕ ਕੇ ਛੱਡਿਆ ਜਾਂਦਾ ਹੈ, ਨੂੰ ਕੀ ਕਿਹਾ ਜਾਂਦਾ ਹੈ? ਵਿਅੰਜਨ। ਵਿਅੰਜਨ ਪੱਪਾ ਦਾ ਉਚਾਰਨ ਸਥਾਨ ਕਿਹੜਾ ਹੈ? ਦੋ ਹੋਂਠੀ। ਵਿਅੰਜਨ ਨੰਨੇ ਦਾ ਉਚਾਰਨ ਸਥਾਨ ਕਿਹੜਾ ਹੈ? ਕਠੋਰ ਤਾਲਵੀ। ਵਿਅੰਜਨ ਠੱਠੇ ਦਾ ਉਚਾਰਨ ਸਥਾਨ ਕਿਹੜਾ ਹੈ? ਮੂਰਧੁਨੀ। ਪੰਜਾਬੀ ਭਾਸ਼ਾ ਦੀਆਂ ਸਵਰ ਧੁਨੀਆਂ ਨੂੰ ਕਿੰਨੇ ਭਾਗਾਂ ਵਿੱਚ ਵੰਡਿਆ ਜਾਂਦਾ ਹੈ? ਤਿੰਨ। ਪੰਜਾਬੀ ਸਵਰ ਧੁਨੀਆਂ ਕਿੰਨੀਆਂ ਹਨ? 10। ਪੰਜਾਬੀ ਵਿੱਚ ਕਿੰਨੀਆਂ ਸੁਰਾਂ ਹਨ? ਤਿੰਨ। ਦੇਖੋ, ਮੈਂ ਇਹ ਨਹੀਂ ਕਹਿ ਰਹੀ ਹੈਗੀ ਹੈ ਨਾ, ਸਾਰੇ ਚੈਨਲ ਜਿਹੜੇ ਆਪਦੀ ਆਪਦੀ ਜਗ੍ਹਾ ਬਹੁਤ ਵਧੀਆ ਨੇ, ਪਰ ਜਿੰਨੇ ਘੱਟ ਟਾਈਮ ਦੇ ਵਿੱਚ ਮੈਂ ਜਿੰਨੇ ਕੁਐਸਚਨ ਕਰਵਾ ਦੂੰਗੀ, ਇੰਨੇ ਕਿਤੇ ਵੀ ਨਹੀਂ। ਇੱਕ ਇੱਕ ਘੰਟੇ ਦੀ ਵੀਡੀਓ ਦੇ ਵਿੱਚ ਸਿਰਫ 30-30 ਕੁਐਸਚਨ ਕਰਵਾਏ ਜਾਂਦੇ ਹੈਗੇ ਅਤੇ ਮੈਂ ਅੱਧੇ ਅੱਧੇ ਘੰਟੇ ਦੀ ਵੀਡੀਓ ਦੇ ਵਿੱਚ 200-200 ਕੁਐਸਚਨ ਕਰਵਾ ਦਿੰਦੀ ਹਾਂ ਬੇਰੋਕ। ਆਪਾਂ ਨੂੰ ਮਟੀਰੀਅਲ ਚਾਹੀਦਾ ਹੈਗਾ, ਹੈ ਨਾ? ਆਪਾਂ ਉਹ ਮਟੀਰੀਅਲ ਹੈਗੇ ਜਿਹੜੇ ਬੱਚਿਆਂ ਤੱਕ ਪਹੁੰਚਾਈਏ ਕਿਵੇਂ ਨਾ ਕਿਵੇਂ, ਹੈ ਨਾ? ਆਪ ਜਲਦੀ ਤੋਂ ਜਲਦੀ ਆਪਾਂ ਉਹਨਾਂ ਦਾ ਜਿਹੜਾ ਸਿਲੇਬਸ ਹੈਗਾ, ਉਹ ਕਵਰ ਕਰਵਾ ਦਈਏ। ਉਹ ਕੀ ਹੈ, ਬੱਚਿਆਂ ਨੂੰ ਲਮਕਾਈ ਜਾਓ। ਅੱਗੇ ਜਿਹੜੇ ਪੜਾਂਗੇ ਆਪਾਂ, ਲਿੰਗ ਪੁਲਿੰਗ ਪੜਾਂਗੇ, ਇਹਦੇ ਨਾਲ ਸੰਬੰਧਿਤ ਕੁਐਸਚਨ ਆਉਣਗੇ। ਬਾਲੜੀ, ਸੰਦੂਖੜੀ, ਗਾਲੜੀ ਵਿੱਚ ੜੀ ਦੀ ਵਰਤੋਂ ਕਰਨ ਤੋਂ ਪਹਿਲਾਂ ਕਿਹੜਾ ਪੁਲਿੰਗ ਰੂਪ ਹੈ? ਬਾਲ, ਸੰਦੂਖ, ਗਾਲੜ। ਤਾਂ ਉਪਰੋਕਤ ਸਾਰੇ।
ਜੇਕਰ ਹਾਣੀ ਸ਼ਬਦ ਵਿੱਚ ਨੰਨਾ ਲਾ ਕੇ ਇਸਤਰੀ ਲਿੰਗ ਬਣਾਇਆ ਜਾਵੇ ਤਾਂ ਉਹ ਕੀ ਬਣੇਗਾ? ਹਾਨਣ। ਇਹਨਾਂ ਸ਼ਬਦਾਂ ਵਿੱਚ ਨਾਣਾ ਲਾ ਕੇ ਪਰਿਵਰਤਨ ਕੀਤਾ ਗਿਆ ਹੈ, ਕਿਹੜੀ ਲਗ ਬਦਲੀ ਗਈ ਹੈ? ਜਿਵੇਂ ਖੱਤਰੀ, ਖੱਤਰਾਣੀ, ਹਾਣੀ, ਹਾਨਣ ਆਦਿ। ਸਿਹਾਰੀ ਬਿਹਾਰੀ, ਸਿਹਾਰੀ ਮੁਕਤਾ ਬਿਹਾਰੀ, ਟਿੱਪੀ ਦਾ ਬਿਹਾਰੀ।